ਵਨ ਬਾਏ ਵਨ ਮਹਿਨਾ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਹੁਣੇ ਹੁਣੇ ਪਹੁੰਚੇ ਕਰਮਜੀਤ ਅਨਮੋਲ ਜੀ, ਬਹੁਤ ਗੁਣੀ ਕਲਾਕਾਰ ਨੇ ਇਹ, ਬਹੁਤ ਗੁਣੀ ਕਲਾਕਾਰ ਨੇ ਇਹ। ਬੜੇ ਘੱਟ ਪੈਦਾ ਹੁੰਦੇ ਨੇ ਦੁਨੀਆ ਤੇ ਇਹੋ ਜਿਹੇ ਕਿ ਸੁਰੀਲੇ ਵੀ ਓਨੇ ਨੇ ਤੇ ਕਾਮੇਡੀ ਕਿੰਗ ਨੇ, ਔਰ ਸਾਡੇ ਫਰੀਦਕੋਟ ਜ਼ਿਲ੍ਹੇ ਦੀ ਇਹ ਸ਼ਾਨ ਨੇ। ਉੱਥੋਂ ਇਲੈਕਸ਼ਨ ਵੀ ਲੜਿਆ ਸੀ ਇਹਨਾਂ ਨੇ। ਔਰ welcome ਕਹਿੰਦੇ ਆ ਭਾਜੀ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ। ਇਹਦੇ 'ਚ ਇੱਕ ਲਾਸਟ ਪੈਰਾ ਸੀਗਾ, ਉਹ ਮੈਂ ਤੁਹਾਨੂੰ ਸੁਣਾਉਣਾ ਭੁੱਲ ਗਿਆ ਕਿ ਕੌਮ ਲਈ ਜਿਹਨੇ ਪੁੱਤ ਚਾਰ ਵਾਰ ਤੇ, ਸਿੰਘ ਉਹਦੇ ਨੱਚਦੇ ਖੰਡੇ ਦੀ ਧਾਰ ਤੇ। ਕੌਮ ਲਈ ਜਿਹਨੇ ਪੁੱਤ ਚਾਰ ਵਾਰ ਤੇ, ਸਿੰਘ ਉਹਦੇ ਨੱਚਦੇ ਖੰਡੇ ਦੀ ਧਾਰ ਤੇ। ਦੁਨੀਆ ਬਥੇਰੀ ਉਂਝ ਵੇਖੀ ਨੱਚਦੀ, ਪਰ ਗੁਰੂ ਜੀ ਦਾ ਖਾਲਸਾ ਅਲੱਗ ਨੱਚਦਾ। ਜਿਹਦਿਆਂ ਇਸ਼ਾਰਿਆਂ ਤੇ ਮੈਂ ਨੱਚਦੀ ਤੇ ਉਹਦਿਆਂ ਇਸ਼ਾਰਿਆਂ ਤੇ ਸਾਰਾ ਜੱਗ ਨੱਚਦਾ। ਔਰ ਦੋਨੇ ਇਕੱਠੇ ਬੈਠੇ ਨੇ, ਕਰਮਜੀਤ ਅਨਮੋਲ ਤੇ ਕਰਮਜੀਤ ਪੁਰੀ, ਨਾਲ ਤੁਹਾਡੇ ਕਰਮਜੀਤ ਪੁਰੀ ਸਾਹਿਬ ਬੈਠੇ ਨੇ। ਕਿਆ ਬਾਤ ਹੈ, ਕੈਸੀ ਜੋੜੀ ਬਣੀ ਹੈ ਨਾ। ਹਾਂ, ਕਹਿਣਾ ਸੀ ਜੋ ਅੱਜ ਮੈਨੂੰ ਮੰਦਾ ਚੰਗਾ ਕਹਿ ਲਿਆ। Thank you ਭਾਜੀ। ਦੀਪ ਕੰਡਿਆਰਾ ਮੇਰਾ ਬਹੁਤ ਅੱਛਾ ਫਰੈਂਡ ਆ, ਕਿਉਂਕਿ ਮੈਂ ਕੋਟਕਪੂਰੇ ਤੋਂ ਆ, ਤੁਹਾਡੀ ਬਹੁਤ ਸਪੋਰਟ ਕੀਤੀ ਭਾਜੀ ਇਸ ਵਾਰ ਅਸੀਂ, ਪਰ ਲੁਕ ਛਿਪ ਕੇ ਤੁਹਾਨੂੰ ਪਤਾ ਨਹੀਂ ਲੱਗਿਆ ਹੋਣਾ। ਵੈਸੇ ਮੈਂ ਮੋਹਾਲੀ ਰਹਿਣਾ, ਪਰ ਤੁਹਾਡੇ ਵਾਸਤੇ ਸਪੈਸ਼ਲ ਗਏ। ਦੀਪ ਕੰਡਿਆਰੇ ਬਾਈ ਦਾ ਇੱਕ ਗਾਣਾ ਗਾਇਆ ਸੀ, ਕਿਸੇ ਦੀ ਅੱਖ 'ਚ ਰੜਕਦੇ ਆਂ, ਕਿਸੇ ਦੇ ਦਿਲ 'ਚ ਧੜਕਦੇ ਆਂ। ਹਾਂ, ਕਹਿਣਾ ਸੀ ਜੋ ਅੱਜ ਮੈਨੂੰ ਮੰਦਾ ਚੰਗਾ ਕਹਿ ਲਿਆ। ਕਰਮਜੀਤ ਅਨਮੋਲ ਜੀ, ਇਹ ਗਾਣਾ ਇਹਨਾਂ ਨੇ ਲਿਖਿਆ, ਕਰਮਜੀਤ ਪੁਰੀ ਨੇ। ਹਾਂ, ਪੜ੍ਹ ਕੇ ਨਮਾਜ਼ਾਂ ਅੱਲਾ ਮੁੱਲ ਤਾਂ ਨਹੀਂ ਲੈ ਲਿਆ। ਅੱਲਾ, ਵਾਹਿਗੁਰੂ, ਈਸ਼ਵਰ, ਗੌਡ, ਰੱਬ ਸਭ ਇੱਕ ਹੈ। ਅਮਦਾਦ ਅਲੀ ਜੀ ਸਾਡੇ ਬਹੁਤ ਰਿਸਪੈਕਟਡ, ਇਹਨਾਂ ਨੇ ਬੜੀ ਜ਼ਿੰਮੇਵਾਰੀ ਨਿਭਾਈ ਹੈ। ਹਰੇਕ ਨੂੰ ਫੋਨ ਕਰਕੇ ਕਿੱਥੇ ਕੁ ਆ ਗਏ, ਕਿੱਥੇ ਕਰਕੇ, ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਅਮਦਾਦ ਅਲੀ ਭਾਜੀ ਬੜੇ ਸੁਰੀਲੇ ਆਰਟਿਸਟ ਨੇ, ਬਹੁਤ ਅੱਛੇ ਸੰਗੀਤਕਾਰ ਨੇ। ਹਾਂ, ਕਹਿਣਾ ਸੀ ਜੋ ਅੱਜ ਮੈਨੂੰ ਮੰਦਾ ਚੰਗਾ ਕਹਿ ਲਿਆ। ਹੋ ਪੜ੍ਹ ਕੇ ਨਮਾਜ਼ਾਂ ਅੱਲਾ ਮੁੱਲ ਤਾਂ ਨਹੀਂ ਲੈ ਲਿਆ। ਮੈਂ ਵੀ ਉਹਦੇ ਅੱਗੇ ਪੂਰੇ ਸਤਿਕਾਰ ਵਾਲੀ ਆਂ, ਉਹਦੇ ਅੱਗੇ ਪੂਰੇ ਮੈਂ ਵੀ ਉਹਦੇ ਅੱਗੇ ਪੂਰੇ ਲਾਉਂਗਾ ਸਤਕਾਰ ਵਾਲੀਆਂ, ਉਹਦੇ ਅੱਗੇ ਪੂਰੇ ਸਤਕਾਰ ਵਾਲੀਆਂ ਵੇ, ਮੈਨੂੰ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ। ਹਾਂ, ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ। ਹਾਏ ਕਾਫਰ ਨਾ ਆਖੀ, ਲੈ ਨਾ ਸੱਟਿਆ ਕਰੋ ਯਾਰ
ਵਾਲੀਆਂ, ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ।
ਹਾਏ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀ, ਹਾਏ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ। ਹੋ ਕਹਿਣਾ ਸੀ ਜੋ ਅੱਜ ਮੈਨੂੰ ਮੰਦਾ ਚੰਗਾ ਕਹਿ ਲਿਆ, ਪੰਜ ਪੜ੍ਹ ਕੇ ਨਮਾਜ਼ਾਂ ਅੱਲਾ ਮੁੱਲ ਤਾਂ ਨਹੀਂ ਲੈ ਲਿਆ। ਹਾਏ ਉਹ ਪੜ੍ਹ ਕੇ ਨਮਾਜ਼ਾਂ ਅੱਲਾ ਮੁੱਲ ਤਾਂ ਨਹੀਂ ਲੈ ਲਿਆ। ਮੈਂ ਵੀ ਉਹਦੇ ਅੱਗੇ ਪੂਰੇ ਸਤਕਾਰ ਵਾਲੀਆਂ, ਹਾਏ ਉਹਦੇ ਅੱਗੇ ਪੂਰੇ ਸਤਕਾਰ ਵਾਲੀਆਂ ਵੇ, ਮੈਨੂੰ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ, ਮੈਨੂੰ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ, ਮੈਨੂੰ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ। ਇਹ ਮੇਰਾ ਲਾਸਟ ਗੀਤ ਹੈ, ਲਾਸਟ ਕਲਾਮ ਹੈ। ਉਸ ਤੋਂ ਬਾਅਦ ਸਾਡੇ ਮਾਸ਼ਾ ਅਲੀ ਜੀ, ਉਹਨਾਂ ਨੂੰ ਮੈਂ ਰਿਕੁਐਸਟ ਕਰਾਂਗਾ, ਬਾਬਾ ਜੀ ਕਹਿ ਕੇ ਗਏ। ਲਾਸਟ ਕਲਾਮ ਹੈ। ਜੇ ਅੱਲਾ ਕਰਦਾ ਨਹੀਂ ਕੋਈ ਤੇਰ ਮੇਰ ਵੇ, ਕਾਜ਼ੀਆ ਕਿਉਂ ਰੱਖਦਾ ਏ ਤੂੰ ਵਲ ਫੇਰ ਵੇ, ਕਾਜ਼ੀਆ ਕਿਉਂ ਰੱਖਦਾ ਏ ਤੂੰ ਵਲ ਫੇਰ ਵੇ, ਹਾਏ ਕਾਜ਼ੀਆ ਕਿਉਂ ਰੱਖਦਾ ਏ ਤੂੰ ਵਲ ਫੇਰ। ਜੇ ਅੱਲਾ ਕਰਦਾ ਨਹੀਂ ਕੋਈ ਤੇਰ ਮੇਰ ਵੇ, ਜੇ ਅੱਲਾ ਕਰਦਾ ਨਹੀਂ ਕੋਈ ਤੇਰ ਮੇਰ, ਹੇ ਕਾਜ਼ੀਆ ਕਿਉਂ ਰੱਖਦਾ ਏ ਤੂੰ ਵਲ ਫੇਰ, ਕਾਜ਼ੀਆ ਕਿਉਂ ਰੱਖਦਾ ਏ, ਹਾਏ ਕਾਜ਼ੀਆ ਕਿਉਂ ਰੱਖਦਾ ਏ।
ਬੇਗੁਰੀ ਨਹੀਂ ਮੈਂ ਸੱਚੀ ਸਰਕਾਰ ਵਾਲੀਆਂ, ਬੇਗੁਰੀ ਨਹੀਂ ਮੈਂ ਸੱਚੀ ਸਰਕਾਰ ਵਾਲੀਆਂ ਵੇ ਮੈਨੂੰ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ। ਹਾਏ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ, ਹਾਏ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ। ਸਾਡੇ ਸਿਮਰਨ ਮਹੰਤ ਜੀ ਪਟਿਆਲਾ ਵਾਲੇ ਪਹੁੰਚੇ ਨੇ, ਉਹਨਾਂ ਦਾ welcome ਕਰਦੇ ਆ ਸਾਡੀ ਸਾਰੀ ਟੀਮ ਵੱਲੋਂ, ਬਾਬਾ ਜੀ ਵੱਲੋਂ। ਸਾਰਿਆਂ ਨੇ ਖੁਸ਼ੀ ਮਨਾਉਣੀ ਹੈ ਤੇ ਸਾਰਿਆਂ ਨੇ ਨੱਚ ਟੱਪ ਕੇ ਵੀ। ਹਾਂ ਹਾਂ। ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ, ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ, ਆ ਕਹਿੰਦੇ ਤੈਨੂੰ ਵੇਖੇ ਬਿਨਾ ਗੁਜ਼ਾਰਾ ਨਹੀਂ ਹੁੰਦਾ। ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ, ਆ ਕਹਿੰਦੇ ਤੈਨੂੰ ਵੇਖੇ ਬਿਨਾ ਗੁਜ਼ਾਰਾ ਨਹੀਂ ਹੁੰਦਾ। ਰੱਬ ਜਾਣਦਾ ਜਾਣਦਾ ਰੱਬ ਜਾਣਦਾ, ਹਾਏ ਰੱਬ ਜਾਣਦਾ ਜਾਣਦਾ ਰੱਬ ਜਾਣਦਾ ਜਾਣਦਾ ਰੱਬ ਜਾਣਦਾ, ਜਿਸ ਨਾਲ ਦਿਲ ਤੋਂ ਲੱਗ ਜਾਂਦੀਆਂ ਨੇ ਉਸ ਤੋਂ ਵੱਧ ਕੇ ਕੁਝ ਵੀ ਹੋਰ ਪਿਆਰਾ ਨਹੀਂ ਹੁੰਦਾ। ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ, ਆ ਕਹਿੰਦੇ ਤੈਨੂੰ ਵੇਖੇ ਬਿਨਾ ਗੁਜ਼ਾਰਾ ਨਹੀਂ ਹੁੰਦਾ, ਗੁਜ਼ਾਰਾ ਨਹੀਂ ਹੁੰਦਾ, ਗੁਜ਼ਾਰਾ ਨਹੀਂ ਹੁੰਦਾ। ਇਹ ਗੱਲਾਂ ਸਾਡੀਆਂ ਰੂਹਾਨੀਅਤ ਵਾਲੀਆਂ ਨੇ, ਲਾ ਕੋਈ ਜਿੱਧਰ ਮਰਜ਼ੀ ਲਵੇ। ਕੀ ਕਹਿਣਾ ਹੈ? ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾਵੇ, ਅੱਖੀਆਂ 'ਚ ਤੂੰ ਵਸਦਾ। ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾਵੇ,
ਅੱਖੀਆਂ 'ਚ ਤੂੰ ਵਸਦਾ।
ਇਹਨਾਂ ਅੱਖੀਆਂ ਹੋਏ, ਇਹਨਾਂ ਅੱਖੀਆਂ, ਇਹਨਾਂ ਅੱਖੀਆਂ ਹਾਏ ਵੇ ਇਹਨਾਂ ਅੱਖੀਆਂ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾਵੇ, ਅੱਖੀਆਂ 'ਚ ਤੂੰ ਵਸਦਾ। ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ
ਕਜਲਾਵੇ, ਅੱਖੀਆਂ 'ਚ ਤੂੰ ਵਸਦਾ।
ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾਵੇ, ਅੱਖੀਆਂ 'ਚ ਤੂੰ ਵਸਦਾ। ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ
ਕਜਲਾਵੇ, ਅੱਖੀਆਂ 'ਚ ਤੂੰ ਵਸਦਾ।
ਤੇਰਾ ਜਿਹੜਾ ਰੱਬ ਏ ਦਾ ਯੋ ਯੋ ਯਾਰ, ਭਗਤੇ ਵਾਲੇ ਦਾ ਗੂੜਾ ਉਹਦੇ ਨਾਲ ਪਿਆਰ ਏ, ਭਗਤੇ ਵਾਲੇ ਦਾ ਗੂੜਾ ਉਹਦੇ ਨਾਲ ਪਿਆਰ ਏ, ਭਗਤੇ ਵਾਲੇ ਦਾ ਗੂੜਾ ਉਹਦੇ ਨਾਲ
ਪਿਆਰ ਏ।
ਨਹੀਂ ਉਹ ਡੁੱਬਦੀ ਵਿਚਾਲੇ, ਨਹੀਂ ਉਹ ਡੁੱਬਦੀ ਵਿਚਾਲੇ, ਨਹੀਂ ਉਹ ਡੁੱਬਦੀ ਵਿਚਾਲੇ ਵੇ ਮੈਂ ਪਾਰ ਵਾਲੀਆਂ ਵੇ, ਮੈਨੂੰ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ। ਹਾਂ, ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ, ਹਾਏ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ, ਹਾਏ
ਕਾਫਿਰ ਨਾ ਆਖੀ ਵੇ ਮੈਂ ਯਾਰ ਵਾਲੀਆਂ।
ਹਾਏ ਕਾਫਰ ਨਾ ਆਖੀ
ਵੇ ਮੈਂ ਯਾਰ ਵਾਲੀਆਂ।
ਹਾਏ
ਕਾਫਿਰ ਨਾ ਆਖੀ ਵੇ ਮੈਂ ਯਾਰ ਵਾਲੀਆਂ।
ਬਾਬਾ ਜੀ ਵਾਸਤੇ ਦੋ ਲਾਈਨਾਂ ਕਹੂੰਗਾ, ਬਾਬਾ ਗੁਲਾਬ ਜੀ ਵਾਸਤੇ। ਅੱਜ ਉਹਨਾਂ ਦੇ ਵਿਆਹ 'ਚ ਆਪਾਂ ਖੁਸ਼ੀ ਦੇ ਮਨਾਉਣ ਵਾਸਤੇ ਇਕੱਠੇ ਹੋਏ ਹਾਂ। ਬਾਬਾ ਗੁਲਾਬ ਜੀ ਵਾਸਤੇ ਦੋ ਲਾਈਨਾਂ ਨੇ। ਜੁਗ ਜੁਗ ਜੀਵੇ ਬਾਬਲ ਸੋਹਣਾ, ਹੋ ਜੁਗ ਜੁਗ ਜੀਵੇ ਬਾਬਲ ਸੋਹਣਾ, ਜਿਹਨੇ ਲੱਭਿਆ ਵਰ ਵੇ ਮੇਰਾ ਉੱਡੇ ਡੋਰੀਆ, ਮਹਿਲਾਂ ਵਾਲੇ ਘਰ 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 ਵੇ ਮੇਰਾ ਹੋ ਜੁਗ ਜੁਗ ਜੀਵੇ ਬਾਬਲ ਮੇਰਾ, ਜੁਗ ਜੁਗ ਜੀਵੇ ਬਾਬਲ ਮੇਰਾ, ਜੁਗ ਜੁਗ ਜੀਵੇ ਬਾਬਲ ਸੋਹਣਾ, ਜਿਹਨੇ ਲੱਭਿਆ ਵਰ ਵੇ ਮੇਰਾ ਉੱਡੇ ਡੋਰੀਆ, ਮਹਿਲਾਂ ਵਾਲੇ ਘਰ ਵੇ ਮੇਰਾ ਮਹਿਲਾਂ ਵਾਲੇ ਘਰ ਵੇ ਮੇਰਾ ਹੋ ਮਹਿਲਾਂ ਵਾਲੇ ਘਰ ਵੇ
ਉੱਡੇ ਡੋਰੀਆ। ਉੱਡੇ ਡੋਰੀਆ, ਉੱਡੇ ਡੋਰੀਆ, ਮੇਰਾ ਉੱਡੇ ਡੋਰੀਆ,
ਮਹਿਲਾਂ ਵਾਲੇ ਘਰ ਵੇ ਹਾਏ ਮਹਿਲਾਂ ਵਾਲੇ ਘਰ ਵੇ ਹਾਂ ਮਹਿਲਾਂ ਵਾਲੇ ਘਰ ਵੇ ਹਾਏ ਮਹਿਲਾਂ ਵਾਲੇ ਘਰ ਵੇ ਡੋਰੀਆ।
ਮੇਰਾ ਉੱਡੇ ਡੋਰੀਆ, ਮੇਰਾ ਉੱਡੇ ਡੋਰੀਆ, ਮੇਰਾ ਉੱਡੇ ਡੋਰੀਆ, ਮੇਰਾ ਉੱਡੇ
ਜੀ ਤਾਂ ਕਰਦਾ ਗਾਈ ਜਾਵਾਂ ਗਾਈ ਜਾਵਾਂ, ਪਰ ਆਰਟਿਸਟ ਸਾਰੇ ਨੇ, ਸਾਰਿਆਂ ਨੇ ਇੱਥੇ ਇੱਕ ਕੋਈ ਇੱਥੇ ਆਰਟਿਸਟ ਕਲਾਕਾਰ ਬਣ ਕੇ ਨਹੀਂ ਆਇਆ, ਸਾਰੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਕੇ ਆਏ ਨੇ ਸਾਰੇ ਜਣੇ, ਕਿਉਂਕਿ ਬਾਬਾ ਜੀ ਨਾਲ ਪਿਆਰ ਹੀ ਬਹੁਤ ਹੈ। ਇਹ ਆਪ ਬੜੇ ਸੁਰੀਲੇ ਨੇ। ਹਾਂ ਮਾਸ਼ਾ ਜੀ ਨੂੰ, ਇਹ ਆਪ ਬਹੁਤ ਬੇਹੱਦ ਸੁਰੀਲੇ ਨੇ। ਜਦੋਂ ਕਿਤੇ ਮਹਿਫਲ ਲਾ ਲੈਂਦੇ ਆ, ਫਿਰ ਉੱਠਣ ਨੂੰ ਜੀ ਨਹੀਂ ਕਰਦਾ ਇਹਨਾਂ ਕੋਲੋਂ ਵੀ, ਇੰਨਾ ਸੁਰੀਲਾ ਗਾਉਂਦੇ ਨੇ। ਔਰ ਸੁਰੀਲਾ ਹੋਣ ਦੇ ਨਾਲ ਨਾਲ ਇਨਸਾਨ ਬਹੁਤ ਅੱਛੇ ਨੇ, ਦਿਲ ਦੇ ਬੜੇ ਸਾਫ਼ ਨੇ, ਸੂਰਤ ਤੇ ਸੀਰਤ ਦੋਨੋਂ ਕਾਇਮ ਹੈ ਇਹਨਾਂ ਦੀ। ਔਰ ਮੈਂ ਅਰਦਾਸ ਕਰਦਾ ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ, ਕਿ ਇਸ ਜੋੜੀ ਨੂੰ ਹਮੇਸ਼ਾ ਮਾਲਕ ਤੰਦਰੁਸਤੀ ਬਖਸ਼ੇ, ਹੱਸਦਾ ਵਸਦਾ ਰੱਖੇ, ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ। ਔਰ ਮੈਂ ਇਹੀ ਦੁਆ ਦਿੰਦਾ ਔਰ ਇਹੀ ਕਾਮਨਾ ਕਰਦਾ ਸੱਚੇ ਪਾਤਸ਼ਾਹ ਅੱਗੇ ਕਿ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ, ਮੇਰੀ ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਚੰਗੀ ਮਾੜੀ ਜੋ ਵੀ ਹੈ। ਔਰ ਉਸ ਤੋਂ ਬਾਅਦ ਬੜੇ ਸੁਰੀਲੇ ਸੁਰੀਲੇ ਨੇ ਹਾਜ਼ਰੀ ਲਾਉਣੀ ਹੈ।